ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Ajit WebTV, ਮੈਂ ਪਰਮਿੰਦਰ ਵਰਮਾ। ਜਿਵੇਂ ਕਿ ਸ਼ਹੀਦੀ ਦਿਹਾੜੇ ਚੱਲਦੇ ਪਏ ਨੇ, ਹਰ ਇੱਕ ਸੰਗਤ ਆਪਣੇ ਵੱਲੋਂ ਕੋਈ ਨਾ ਕੋਈ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਉਸ ਨੂੰ ਦੇਖਦੇ ਹੋਏ ਸਮਰਾਲਾ ਤੋਂ ਇੱਕ ਪੈਦਲ ਚੱਲਾ ਚੱਲਿਆ ਭਾਈ ਮਰਦਾਨਾ ਟਰਸਟ ਵੱਲੋਂ, ਜੋ ਕਿ ਸਮਰਾਲਾ ਤੋਂ ਪੈਦਲ ਹੁੰਦੇ ਹੋਏ ਮਾਛੀਵਾੜਾ ਸਾਹਿਬ ਪਹੁੰਚੇ ਆ। ਅਸੀਂ ਗੱਲਬਾਤ ਕਰ ਲੈਂਦੇ ਆ ਜੋ ਭਾਈ ਮਰਦਾਨਾ ਜੀ ਦੇ ਪ੍ਰਧਾਨ ਨੇ, ਉਹਨਾਂ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ।
ਹਾਂ, ਭਾਈ ਲਖਵਿੰਦਰ ਸਿੰਘ ਖੱਤਰੀ।
ਲਖਵਿੰਦਰ ਜੀ, ਤੁਸੀਂ ਜੱਥਾ ਲੈ ਕੇ ਆਏ ਹੋ ਸ਼ਹੀਦੀ ਦਿਹਾੜੇ ਤੇ ਸਮਰਾਲਾ ਤੋਂ ਪੈਦਲ, ਕਿੰਨੇ ਵਜੇ ਚੱਲੇ ਹੋ ਤੇ ਕਿੰਨਵਾਂ ਜੱਥਾ ਤੁਹਾਡਾ?
ਤਕਰੀਬਨ ਦੋ ਸਾਲ ਹੋ ਗਏ, ਪਿਛਲੇ ਸਾਲ ਵੀ ਅਸੀਂ ਆਏ ਸੀ। ਦੂਸਰਾ ਜਿਹੜਾ ਪੈਦਲ ਮਾਰਚ ਸੀਗਾ, ਜਿਹੜੀ ਯਾਤਰਾ ਸੀਗੀ ਸਾਡੀ, ਅ, ਭਾਈ ਮਰਦਾਨਾ ਜੀ ਚੈਰੀਟੇਬਲ ਸੁਸਾਇਟੀ ਅਤੇ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਜਿਹੜੀ ਇਹ ਯਾਤਰਾ ਅੱਜ ਆਰੰਭ ਹੋਈ ਸੀਗੀ। ਤਕਰੀਬਨ ਸੱਤ ਵਜੇ ਅਸੀਂ ਇਹ ਜਿਹੜੀ ਯਾਤਰਾ ਅ, ਆਰੰਭ ਕਰਨ ਦਾ ਸਮਾਂ ਲਿਖਿਆ ਸੀਗਾ। ਕੁਛ ਥੋੜ੍ਹਾ ਸੰਗਤ ਲੇਟ ਹੋਣ ਕਾਰਨ ਪੌਣੇ ਕੁ ਅੱਠ ਵਜੇ ਜਿਹੜੀ ਯਾਤਰਾ ਆਰੰਭ ਹੋਈ ਸੀ।
ਇਹ ਕਿੱਥੋਂ ਆਰੰਭ ਹੋਈ ਆ ਤੇ ਕਿੰਨੇ ਘੰਟੇ 'ਚ ਉਰੇ ਪਹੁੰਚੇ ਹੋ?
ਸਮਰਾਲਾ ਦੇ ਵਿਸ਼ਵਕਰਮਾ ਭਵਨ, ਜਿਹੜਾ ਗੁਰਦੁਆਰਾ ਸਾਹਿਬ ਗੁਰੂ ਨਾਨਕ ਰੋਡ ਤੇ, ਉੱਥੋਂ ਇਹ ਯਾਤਰਾ ਆਰੰਭ ਹੋਈ ਸੀਗੀ। ਤਕਰੀਬਨ ਪਿੰਡਾਂ ਦੇ ਵਿੱਚ ਹੀ ਹੁੰਦੇ ਹੋਏ ਅਸੀਂ ਤਕਰੀਬਨ ਬਾਰਾਂ ਕੁ ਵਜੇ ਦੇ ਨੇੜੇ ਜਿਹੜੇ ਪਹੁੰਚ ਗਏ ਸੀ।
ਕਿੰਨੀ ਕੁ ਸੰਗਤ ਹੁੰਦੀ ਆਪਣੇ ਨਾਲ?
ਸੰਗਤ ਇਸ ਵਾਰ ਤਕਰੀਬਨ ਪਿਛਲੇ ਸਾਲ ਨਾਲੋਂ ਵੱਧ ਗਈ ਸੀ, ਤਿੰਨ ਕੁ ਸੌ ਜਿਹੜੇ ਕਰੀਬ ਸੰਗਤ ਸੀਗੀ।
ਇਹਦੇ ਤੁਸੀਂ ਪ੍ਰਬੰਧ ਕਿੰਨੇ ਦਿਨ ਪਹਿਲਾਂ ਸ਼ੁਰੂ ਕਰ ਦਿੰਦੇ ਹੋ?
ਤਕਰੀਬਨ ਦੋ ਕੁ ਹਫ਼ਤੇ ਹੋ ਗਏ। ਉਦੋਂ ਅਸੀਂ ਇਹਦੀ ਪਹਿਲਾਂ ਮੀਟਿੰਗ ਕੀਤੀ ਸੀਗੀ ਅਤੇ ਜਿਹੜਾ ਸ਼ਹਿਰ ਵਾਸੀਆਂ ਨੂੰ ਪੋਸਟਰ ਜਾਂ ਜਿਹੜੀ ਪੋਸਟ ਵਗੈਰਾ ਪਾਈ ਗਈ ਸੀਗੀ, ਉਹ ਉਹਦੇ ਨਾਲ ਹੀ ਇਹਨਾਂ ਨੂੰ ਦੱਸਿਆ ਗਿਆ ਸੀਗਾ।
ਸੰਗਤ ਵਿੱਚ ਬਜ਼ੁਰਗ ਵੀ ਸੀਗੇ, ਬੱਚੇ ਵੀ ਸੀਗੇ, ਕਿਸ ਤਰ੍ਹਾਂ ਲੱਗਦਾ ਉਹਨਾਂ ਨੂੰ ਇੰਨੀ ਦੂਰ ਲੈ ਕੇ ਆਉਣਾ ਠੰਡ ਦੇ ਵਿੱਚ, ਕਿਵੇਂ ਲੱਗਿਆ?
ਜੀ। ਅ, ਜਿਹੜੀ ਸੰਗਤ ਆ, ਸੰਗਤ ਦੇ ਵਿੱਚ ਸ਼ਰਧਾ ਵਾ। ਖੁਦ ਅ, ਜਿੰਨੇ ਵੀ ਅ, ਸੰਗਤ ਆਈ ਆ, ਤਕਰੀਬਨ ਅੱਧ ਨਾਲੋਂ ਵੱਧ ਜਿਹੜੀ ਸੰਗਤ ਸੀਗੀ ਨੰਗੇ ਪੈਰੀ ਸੀ। ਤਕਰੀਬਨ ਦਸ ਬਾਰਾਂ ਕਿਲੋਮੀਟਰ ਦੀ ਵਾਟ ਆ, ਸੰਗਤ ਦੇ ਵਿੱਚ ਸ਼ਰਧਾ ਸੀ, ਉਸ ਨਾਲ ਹੀ ਜਿਹੜੀ ਇੱਥੇ ਪਹੁੰਚੇ।
ਯਾਨੀ ਕਿ ਸ਼ਰਧਾ ਭਾਵਨਾ ਨਾਲ ਉਹ ਇੱਥੇ ਪਹੁੰਚ ਜਾਂਦੇ ਨੇ।
ਜੀ।
ਕਿੰਨੇ ਘੰਟੇ 'ਚ ਪਹੁੰਚ ਜਾਂਦੇ ਉਰੇ ਆਪਾਂ?
ਤਕਰੀਬਨ ਉਹੀ ਚਾਰ ਕੁ ਘੰਟੇ ਤਾਂ ਲੱਗ ਗਏ ਅੱਜ।
ਅ, ਰਸਤੇ ਦੇ ਵਿੱਚ ਕੋਈ ਪ- ਤੁਹਾਡਾ ਹੁੰਦਾ ਪੜਾਅ ਵੀ ਲੱਗਦਾ ਜਾਂ ਸਿੱਧੇ ਤੁਰੀ ਜਾ ਰਹੇ ਹੋ?
ਨਹੀਂ, ਰਸਤੇ ਵਿੱਚ ਕਿਤੇ ਰੁਕਣ ਦਾ ਨਹੀਂ ਹੁੰਦਾ ਹੈਗਾ। ਹਾਂ, ਜੇ ਕਿਤੇ ਲੰਗਰ ਲੱਗਿਆ ਹੁੰਦਾ, ਉੱਥੇ ਜਿਵੇਂ ਸੰਗਤ ਰੋਕਦੀ ਆ ਤੇ ਰੁਕਣਾ ਪੈਂਦਾ ਵਾ।
ਤੇ ਜਦੋਂ ਤੁਸੀਂ ਉਰੇ ਪਹੁੰਚ ਜਾਂਦੇ ਹੋ ਮਾਛੀਵਾੜਾ ਸਾਹਿਬ, ਤਾਂ ਉਰੇ ਉਸ ਤੋਂ ਬਾਅਦ ਤੁਸੀਂ ਕਿੰਨੇ ਵਜੇ ਵਾਪਸੀ ਕਰਦੇ ਹੋ?
ਤਕਰੀਬਨ ਇੱਕ ਘੰਟੇ ਦਾ ਸਮਾਂ ਜਿਹੜਾ ਸੰਗਤ ਨੂੰ ਦੱਸਿਆ ਗਿਆ ਸੀਗਾ, ਅ, ਸ- ਜਦੋਂ ਸਮਰਾਲੇ ਤੋਂ ਅਸੀਂ ਤੁਰਦੇ ਹਾਂ, ਪਹਿਲਾਂ ਤਾਂ ਉੱਥੇ ਅਰਦਾਸ ਕਰਾ ਕੇ ਤੁਰਦੇ ਹਾਂ ਕਿ ਰਾਹ ਦੇ ਵਿੱਚ ਜਿੰਨਾ ਵੀ ਸਾਡਾ ਪੈੜਾ ਵਾ ਸਹੀ ਸਲਾਮਤ ਜੋ ਵੀ ਅ, ਪ੍ਰਕਿਰਿਆ ਦੇ ਨਾਲ ਅਸੀਂ ਇੱਥੇ ਪਹੁੰਚੀਏ। ਉਸ ਤੋਂ ਬਾਅਦ ਉਰੇ ਪਹੁੰਚ ਕੇ ਵੀ ਅਰਦਾਸ ਕਰਕੇ ਸਮਾਪਤੀ ਕੀਤੀ ਜਾਂਦੀ ਹੈ।
ਅਸੀਂ ਇੱਕ ਚੀਜ਼ ਹੋਰ ਵੀ ਦੇਖੀ, ਕੀਰਤਨ ਸਿਮਰਨ ਵੀ ਕਰਦੇ ਆ ਰਹੇ ਨੇ, ਮਗਨ ਹੋ ਜਾਂਦੇ ਭ- ਭਗਤੀ ਦੇ ਵਿੱਚ ਬੰਦੇ।
ਜੀ
ਤੇ ਉਰੇ ਤੁਸੀਂ ਰਸਤੇ ਚਾਹ ਦਾ ਕੋਈ ਪ੍ਰੋਗਰਾਮ ਰੱਖਦੇ ਹੋ ਫਿਰ?
ਜੀ। ਰਸਤੇ ਵਿੱਚ ਲੰਗਰ ਲੱਗਿਆ ਹੁੰਦਾ ਵਾ ਜਿਹੜਾ ਸੰਗਤ ਵੱਲੋਂ, ਉੱਥੇ ਹੀ ਅ, ਰੁਕ ਕੇ ਜਿਹੜਾ ਛਕਿਆ ਜਾਂਦਾ ਲੰਗਰ।
ਤੇ ਉਰੇ ਆ ਕੇ ਤੁਹਾਡਾ ਪਹਿਲਾ ਕੰਮ ਕੀ ਹੁੰਦਾ?
ਉਰੇ ਆ ਕੇ ਅੰਦਰ ਜਿਹੜਾ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਿਆ ਜਾਂਦਾ ਵਾ, ਉੱਥੇ ਅਰਦਾਸ ਕਰਾਈ ਜਾਂਦੀ ਆ, ਉਸ ਤੋਂ ਬਾਅਦ ਸਮਾਪਤੀ ਹੈ ਜਿਹੜੀ।
ਤੇ ਵਾਪਸੀ ਕਿਸ ਤਰ੍ਹਾਂ ਹੁੰਦੀ ਹੈ?
ਵਾਪਸੀ ਸਾਡੇ ਜਿਹੜੇ ਅ, ਸਮਰਾਲੇ ਤੋਂ ਸੰਗਤ ਆ, ਉਹਨਾਂ ਵੱਲੋਂ ਜਿਹੜੀਆਂ ਟਰਾਲੀਆਂ ਲੈ ਕੇ ਆਂਦੀਆਂ ਗਈਆਂ ਨੇ ਨਾਲ, ਉਹਨਾਂ ਦੇ ਵਿੱਚ ਹੀ ਵਾਪਸੀ ਕੀਤੀ ਜਾਂਦੀ ਹੈ।
ਅ, ਕਿੰਨੇ ਕੁ ਮੈਂਬਰ ਹੋ ਜਿਹੜੀ ਸੰਸਥਾ ਨੂੰ ਚਲਾ ਰਹੇ ਹੋ?
ਸੰਸਥਾ ਦੇ ਵਿੱਚ ਮੈਂਬਰ ਤਕਰੀਬਨ ਹੈਗੇ ਦਸ ਬਾਰਾਂ ਕੁ ਜਿਹੜੇ ਮੁੰਡੇ ਹੈਗੇ ਆ, ਉਹ ਚਲਾ ਰਹੇ ਆ।
ਉਸ ਤੋਂ ਇਲਾਵਾ ਵੀ ਕੋਈ ਕੰਮ ਕਰਦੇ ਹੋ?
ਉਸ ਤੋਂ ਇਲਾਵਾ ਜਿਵੇਂ ਆਪਰੇਸ਼ਨ ਵਗੈਰਾ ਹੋ ਗਏ ਜਾਂ ਕੋਈ ਅ, ਕਿਸੇ ਵੀ ਤਰ੍ਹਾਂ ਦੀ ਮਦਦ ਆ, ਉਹ ਕੀਤੀ ਜਾਂਦੀ ਹੈ।
ਹੂੰ। ਤੇ ਹੁਣ ਅਗਲਾ ਪ੍ਰੋਗਰਾਮ ਤੁਹਾਡਾ ਕੀ ਹੈ?
ਅਗਲਾ ਪ੍ਰੋਗਰਾਮ ਤਾਂ ਅਗਲੇ ਮਹੀਨੇ ਇੱਕ ਜਿਹੜਾ ਪ੍ਰੋਗਰਾਮ ਉਲੀਕਾਂਗੇ, ਜਿਹੜਾ ਜਿਹੜੇ ਹੋ ਗਏ ਅੰਗਹੀਣ ਹੋ ਗਏ, ਉਹਨਾਂ ਨੂੰ ਟਰਾਈਸਾਈਕਲ ਵਗੈਰਾ ਦਾ ਜਾਂ ਅੱਖਾਂ ਦਾ ਕੈਂਪ ਆ ਜਿਹੜਾ ਇੱਕ ਉਹ ਉਲੀਕਣ ਦੀ ਹੈ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਕੱਲ੍ਹ ਨੌਜਵਾਨ ਨਸ਼ਾ ਚੱਲਦੇ? ਤੁਸੀਂ ਨੌਜਵਾਨ ਹੋ, ਨੌਜਵਾਨ ਹੋ ਕੇ ਤੁਸੀਂ ਵਧੀਆ ਉਪਰਾਲਾ ਕਰ ਰਹੇ ਹੋ, ਧਰਮ ਨਾਲ ਜੋੜਨ ਦਾ ਕਰ ਰਹੇ ਹੋ।
ਨੌਜਵਾਨਾਂ ਨੂੰ ਤਾਂ ਅਸੀਂ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਨਸ਼ਿਆਂ ਨੂੰ ਤਿਆਗੋ। ਇਸੇ ਕਰਕੇ ਜਿਹੜੇ ਸਾਡੇ ਨਾਲ ਮੁੰਡੇ ਜੁੜੇ ਹੋਏ ਨੇ, ਉਹ ਵੀ ਲੋਕਾਂ ਨੂੰ ਇਸੇ ਤਰ੍ਹਾਂ ਇੱਧਰ ਨਾਲ ਜੋੜ ਰਹੇ ਨੇ।
ਸੋ ਅਸੀਂ ਗੱਲਬਾਤ ਕੀਤੀ ਭਾਈ ਮਰਦਾਨਾ ਟਰਸਟ ਦੇ ਜੋ ਪ੍ਰਧਾਨ ਨੇ ਲਖਵਿੰਦਰ ਸਿੰਘ ਖੱਤਰੀ ਨਾਲ, ਜਿਨ੍ਹਾਂ ਨੇ ਦੱਸਿਆ ਕਿ ਸਵੇਰੇ ਤਕਰੀਬਨ ਸੱਤ ਵਜੇ ਦਾ ਪ੍ਰੋਗਰਾਮ ਸੀਗਾ। ਇੱਕ ਆਪਣੇ ਵੱਲੋਂ ਸੰਗਤ ਵੱਲੋਂ ਯੋਗਦਾਨ ਦਿੰਦੇ ਨੇ ਪੈਦਲ ਯਾਤਰਾ ਕਰਕੇ ਤੇ ਤਿੰਨ ਚਾਰ ਘੰਟਿਆਂ ਵਿੱਚੋਂ ਮਾਛੀਵਾੜਾ ਸਾਹਿਬ ਪਹੁੰਚਦੇ ਨੇ ਤੇ ਇੱਥੇ ਆ ਕੇ ਦਰਸ਼ਨ ਕਰਦੇ ਨੇ। ਦਰਸ਼ਨ ਕਰਨ ਤੋਂ ਬਾਅਦ ਸੰਗਤ ਨੂੰ ਜਿਹੜਾ ਉਹ ਵਾਪਸ ਲਿਜਾਣ ਦਾ ਵੀ ਇੰਤਜ਼ਾਮ ਇਹਨਾਂ ਵੱਲੋਂ ਕੀਤਾ ਜਾਂਦਾ ਹੈ। ਮੈਂ ਪਰਮਿੰਦਰ ਵਰਮਾ, Ajit WebTV ਲਈ ਸਮਰਾਲਾ ਤੋਂ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।